ਮਾਈਗ੍ਰੈਂਟਸ ਜਿਹੜੇ ਇੱਥੇ ਆਏ, ਮੰਨ ਲਓ ਬਾਹਰਲੇ ਸੂਬਿਆਂ ਤੋਂ, ਸ਼ੁਰੂਆਤ ਕਿੱਥੋਂ ਹੋਈ ਇਹਦੀ?
ਆਏ ਤਾਂ ਆਏ ਤਾਂ ਵੇਖੋ ਮਾਈਗ੍ਰੈਂਟ, ਹਾਂ, ਨਹੀਂ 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 ਸਹੀ ਤੋਂ ਸ਼ੁਰੂ ਨਹੀਂ ਹੋਈ ਜ਼ਿਆਦਾ।
ਮਤਲਬ ਸ਼ੁਰੂ ਤਾਂ ਸ- ਸਹੀ ਤੋਂ ਹੀ ਹੁੰਦੀ ਆ, ਚਲੋ ਹੁਣ ਗਲਤ ਹੋ ਗਿਆ।
ਉਹ ਜੜ੍ਹ ਦਾ ਜਿਹੜਾ ਪੀਰੀਅਡ ਹੈਗਾ, ਉਹ ਪਹਿਲੀ ਅਕਾਲੀ ਸਰਕਾਰ ਜਦੋਂ ਆਉਂਦੀ ਆ, ਉਹਦੇ ਤੋਂ ਲੈ ਕੇ ਤੇ ਦੋ ਹਜ਼ਾਰ ਸੱਤ ਅੱਠ ਤੱਕ। ਉਦੋਂ ਪ੍ਰੋਟੈਸਟਾਂ ਵੀ ਕੀਤੀਆਂ ਦਲ ਖਾਲਸਾ ਵਰਗਿਆਂ ਨੇ, ਉਹਦੇ ਉੱਤੇ ਪ੍ਰੋਟੈਸਟ ਕੀਤੀ ਕਿ ਇਹ ਗਲਤ ਹੋ ਰਿਹਾ ਸਾਰਾ ਕੁਝ। ਉਹਨਾਂ ਦਿਨਾਂ ਦੇ ਵਿੱਚ ਹੀ ਇੰਡਸਟਰੀ ਨੇ ਉਹ ਲੋਕ welcome ਕੀਤੇ ਤੇ ਵੱਡੀ ਗੱਲ ਆ ਕਿ ਉਹਨਾਂ ਨੇ ਅਖਬਾਰਾਂ ਦੇ ਵਿੱਚ ਦੈਨਿਕ ਜਾਗਰਣ ਉਸ ਸਮੇਂ ਦੇ ਚੱਕ ਲਓ, ਦੈਨਿਕ ਭਾਸਕਰ ਚੱਕ ਲਓ, ਉਹਨਾਂ 'ਚ ਐਡਾਂ ਲੱਗੀਆਂ ਸਪੈਸ਼ਲ ਕਿ ਸਾਨੂੰ ਤੁਹਾਡੀ ਲੋੜ ਆ।
ਹਾਂਜੀ ਹਾਂਜੀ ਬਾਹਰਲੇ ਸੂਬਿਆਂ ਦੇ ਵਿੱਚ।
ਹਾਂ, ਬਾਹਰਲੇ ਸੂਬਿਆਂ 'ਚੋਂ ਉਹ ਲਿਆ ਕੇ ਇੱਥੇ ਵਸਾਏ ਗਏ। ਜਦੋਂ ਉਹ ਟ੍ਰੇਨ ਤੇ ਆਉਂਦੇ ਸੀ, ਉਹਨਾਂ ਦਾ ਸਪੈਸ਼ਲ welcome ਹੁੰਦਾ ਸੀ ਫੈਕਟਰੀਆਂ ਵਾਲੇ ਮਾਲਕਾਂ ਤੋਂ ਜਾ ਕੇ, ਤੇ ਇੰਡਸਟਰੀ ਨੂੰ ਇਹ ਆਖਿਆ ਗਿਆ ਕਿ ਵੀ ਤੁਸੀਂ ਇਹ ਕੰਮ ਕਰੋ।
ਹੂੰ ਪਰ ਪਰ ਜਦੋਂ ਝੋਨਾ ਲਾਉਣਾ ਹੁੰਦਾ ਆਪਾਂ ਨੇ, ਆਪਾਂ ਵੀ welcome ਕਰਦੇ ਹਾਂ ਹੁਣ ਰੇਲਵੇ ਸਟੇਸ਼ਨਾਂ ਤੇ ਲੈਣ ਜਾਂਦੇ ਹਾਂ ਆਪਾਂ।
ਨਹੀਂ ਦੇਖੋ ਉਹ ਨਹੀਂ, ਪਰ ਝੋਨੇ ਲਾਉਣ ਵਾਲੇ ਦੂਜੇ 'ਚ ਬਹੁਤ ਫਰਕ ਹੈ। ਝੋਨੇ ਲਾਉਣ ਵਾਲਾ ਆਇਆ ਤੇ ਚਲਾ ਗਿਆ।
ਹੂੰ ਹਾਂਜੀ
ਉਹ ਨੀਤੀ ਤਹਿਤ ਇੱਥੇ ਲਿਆਂਦੇ, ਇੱਥੇ ਲਿਆ ਕੇ ਵਸਾਏ।
ਹੂੰ
ਪੰਜਾਬ ਨੇ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਲੁਧਿਆਣੇ ਵਰਗੀ ਥਾਂ ਤੇ ਘਰ ਦਿੱਤੇ।
ਹੂੰ
ਜਦੋਂ ਲੋਕਾਂ ਨੇ ਉਹਦੇ ਤੇ ਇਤਰਾਜ਼ ਕੀਤਾ ਤੇ ਚੰਦੂ ਮਾਜਰੇ ਨੇ ਸਟੇਟਮੈਂਟ ਦਿੱਤੀ ਕਿ ਵੀ ਇਹ ਆਪਣਾ ਇਹ ਮਾਹੌਲ ਖਰਾਬ ਕਰ ਰਹੇ ਆ, ਹੈ ਘਰ ਦੇਣਾ ਤਾਂ ਬਣਦਾ ਹੈ।
ਹੂੰ ਜਿਸ ਤਰੀਕੇ ਨਾਲ ਮੰਨ ਲਓ ਤੁਸੀਂ ਦੱਸ ਰਹੇ ਹੋ ਵੀ ਮਾਈਗ੍ਰੈਂਟਸ ਜਿਹੜੇ ਇੱਥੇ ਆਏ, ਮੰਨ ਲਓ ਬਾਹਰਲੇ ਸੂਬਿਆਂ ਤੋਂ, ਇਹ ਸ਼ੁਰੂ ਕਦੋਂ ਹੁੰਦਾ? ਮੰਨ ਲਓ ਸ਼ੁਰੂਆਤ ਕਿੱਥੋਂ ਹੋਈ ਇਹਦੀ?
ਦੇਖੋ ਆਏ ਤਾਂ ਆਏ ਤਾਂ ਵੇਖੋ ਮਾਈਗ੍ਰੈਂਟ, ਹਾਂ, ਨਹੀਂ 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 ਸਹੀ ਤੋਂ ਸ਼ੁਰੂ ਨਹੀਂ ਹੋਈ ਜ਼ਿਆਦਾ।
ਮਤਲਬ ਸ਼ੁਰੂ ਤਾਂ ਸ- ਸਹੀ ਤੋਂ ਹੀ ਹੁੰਦੀ ਆ, ਚਲੋ ਹੁਣ ਗਲਤ ਹੋ ਗਿਆ।
ਦੇਖੋ ਪਹਿਲਾਂ ਮਾਈਗ੍ਰੈਂਟ ਆਉਂਦਾ ਸੀ ਤੇ ਆ ਕੇ ਝੋਨ, ਵੈਸੇ ਪਹਿਲਾਂ ਤਾਂ ਝੋਨਾ ਲਾਉਣ ਵਾਲੇ ਵੀ ਆਪਣੇ ਹੁੰਦੇ ਸੀ ਕਈ ਪਿੰਡਾਂ 'ਚ ਤਾਂ ਬਹੁਤ ਹਨਾ ਹੁੰਦੇ ਸੀਗੇ ਹਨਾ, ਪਰ ਹੌਲੀ ਹੌਲੀ ਚਲੋ ਮਾਈਗ੍ਰੈਂਟਸ ਆਉਣੇ ਸ਼ੁਰੂ ਹੋਏ।
ਹਾਂਜੀ ਹਾਂਜੀ ਆਪਣੇ ਪਿੰਡਾਂ 'ਚ ਹੁੰਦੇ ਸੀ। ਹਾਂਜੀ
migration ਦੀ ਨਾ ਦੋ ਤਿੰਨ ਗੱਲਾਂ ਹੈਗੀਆਂ ਪੱਕੀਆਂ, ਉਹ ਆਪਣੇ ਮਾਈਗ੍ਰੈਂਟ ਵੀ ਜਾਂਦੇ ਉਹਨਾਂ ਤੇ ਵੀ ਲਾਗੂ ਹੁੰਦੀਆਂ ਕਿ ਜੇ ਇੱਕ ਜਗ੍ਹਾ ਕੋਈ ਟਿਕਾਣਾ ਬਣ ਜਾਏ, ਠੀਕ ਹੈ ਨਾ, ਤਾਂ ਦੂਜਾ ਉੱਥੇ ਸੌਖਾ ਆ ਜਾਂਦਾ।
ਹੂੰ। ਹਾਂਜੀ
ਸਮਝੋ ਕਿ ਵੀ ਲੈਟਸ ਸੇ ਕਿ ਵੀ ਮੇਰਾ ਕੋਈ ਰਿਸ਼ਤੇਦਾਰ ਬਾਹਰ ਹੋਵੇ, ਠੀਕ ਹੈ, ਜੇ ਮੇਰੀ ਭੈਣ ਬਾਹਰ ਹੋਵੇ, ਹੈ ਨਹੀਂ ਵੈਸੇ, ਮਤਲਬ ਜੇ ਐਂ ਕੋਈ ਬਾਹਰ ਹੋਵੇ ਤਾਂ ਕਿਸੇ ਦੇਸ਼ 'ਚ ਹੋਵੇ, ਤਾਂ ਮੇਰਾ ਬੱਚੇ ਨੂੰ ਉੱਥੇ ਜਾਣਾ ਕਿੰਨਾ ਸੌਖਾ ਹੋ ਗਿਆ ਹਨਾ, ਉਹ ਉੱਥੇ ਉਤਰੂਗਾ, ਉੱਥੇ ਇੰਪਲੋਇਮੈਂਟ ਲੱਭ ਸਕਦਾ।
ਹਾਂਜੀ ਹੂੰ। ਹਾਂਜੀ
ਸੋ ਪਹਿਲਾਂ ਜੜ੍ਹ ਲਾਉਣ ਦੀ ਗੱਲ ਕਿ ਉਹ ਜੜ੍ਹ ਕਿਹਨੇ ਲਾਈ ਇੱਥੇ ਇੰਨੇ ਲੋਕਾਂ, ਉਹ ਜੜ੍ਹ ਦਾ ਜਿਹੜਾ ਪੀਰੀਅਡ ਹੈਗਾ ਉਹ ਪਹਿਲੀ ਅਕਾਲੀ ਸਰਕਾਰ ਜਦੋਂ ਆਉਂਦੀ ਆ, ਉਹਦੇ ਤੋਂ ਲੈ ਕੇ ਤੇ ਦੋ ਹਜ਼ਾਰ ਸੱਤ ਅੱਠ ਤੱਕ।
ਹੂੰ ਹਾਂਜੀ।
ਉਦੋਂ ਪ੍ਰੋਟੈਸਟਾਂ ਵੀ ਕੀਤੀਆਂ ਦਲ ਖਾਲਸਾ ਵਰਗਿਆਂ ਨੇ, ਉਹਦੇ ਉੱਤੇ ਪ੍ਰੋਟੈਸਟ ਕੀਤੀ ਕਿ ਇਹ ਗਲਤ ਹੋ ਰਿਹਾ ਸਾਰਾ ਕੁਝ, ਤੇ ਉਦੋਂ ਉਹਨਾਂ ਨੂੰ ਮਾੜਾ ਕਿਹਾ ਗਿਆ ਚੰਦੂ ਮਾਜਰੇ ਵਰਗਿਆਂ ਨੇ।
ਹਾਂਜੀ ਇਹਦਾ ਮੁੱਢ ਜਿਹੜਾ ਬੱਝਿਆ ਗਿਆ ਅਕਾਲੀ ਦਲ ਵੱਲੋਂ ਬੱਝਿਆ ਗਿਆ।
ਅਕਾਲੀ ਦਲ ਵੱਲੋਂ ਵੀ ਵੱਜਿਆ, ਕੁਛ ਕਾਂਗਰਸ ਸਰਕਾਰ ਵੱਲੋਂ ਹੋਇਆ, ਪਰ ਮੁੱਢ ਜਿਹੜਾ ਇਹਨਾਂ ਦਾ ਬੰਨਿਆ ਆ ਇਸ ਗੱਲ ਤੇ ਪੂਰੀ ਐਕਟਿਵਲੀ ਜਿਹੜਾ ਕੀਤਾ ਹੈ ਇਹਨਾਂ ਨੂੰ ਡਿਫੈਂਡ ਪਾਲਿਸੀ ਨੂੰ, ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ ਦੀ, ਹਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਕੀਤਾ।
ਹਾਂਜੀ ਹਾਂਜੀ ਪੋਲੀਟੀਕਲੀ ਵੈਲੀਡੇਸ਼ਨ ਦਿੱਤੀ ਉਹਨਾਂ ਨੂੰ। ਹਾਂਜੀ
ਉਹਦੇ ਵਿੱਚ ਇਹ ਸੀਗਾ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਇੰਡਸਟਰੀ ਨੇ ਉਹ ਲੋਕ welcome ਕੀਤੇ ਤੇ ਵੱਡੀ ਗੱਲ ਆ ਕਿ ਉਹਨਾਂ ਨੇ ਅਖਬਾਰਾਂ ਦੇ ਵਿੱਚ ਦੈਨਿਕ ਜਾਗਰਣ ਉਸ ਸਮੇਂ ਦੇ ਚੱਕ ਲਓ, ਦੈਨਿਕ ਭਾਸਕਰ ਚੱਕ ਲਓ, ਉਹਨਾਂ 'ਚ ਐਡਾਂ ਲੱਗੀਆਂ ਸਪੈਸ਼ਲ ਕਿ ਸਾਨੂੰ ਤੁਹਾਡੀ ਲੋੜ ਆ।
ਹਾਂਜੀ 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 ਅੱਛਾ।
ਉਹ ਲਿਆ ਲਿਆ ਕੇ ਇੱਥੇ ਵਸਾ ਤੇ, ਹਾਂ ਬਾਹਰਲੇ ਸੂਬਿਆਂ ਚੋਂ ਉਹ ਲਿਆ ਕੇ ਇੱਥੇ ਵਸਾਏ ਗਏ।
ਬਾਹਰਲੇ ਸੂਬਿਆਂ ਦੇ ਵਿੱਚ।
ਜਦੋਂ ਉਹ ਟ੍ਰੇਨ ਤੇ ਆਉਂਦੇ ਸੀ, ਉਹਨਾਂ ਦਾ ਸਪੈਸ਼ਲ welcome ਹੁੰਦਾ ਸੀ ਫੈਕਟਰੀਆਂ ਵਾਲੇ ਮਾਲਕਾਂ ਤੋਂ ਜਾ ਕੇ, ਤੇ ਇੰਡਸਟਰੀ ਨੂੰ ਇਹ ਆਖਿਆ ਗਿਆ ਕਿ ਵੀ ਤੁਸੀਂ ਇਹ ਕੰਮ ਕਰੋ।
ਹੂੰ। ਪਰ ਪਰ ਜਦੋਂ ਝੋਨਾ ਲਾਉਣਾ ਹੁੰਦਾ ਆਪਾਂ ਨੇ, ਆਪਾਂ ਵੀ welcome ਕਰਦੇ ਹਾਂ ਹੁਣ ਰੇਲਵੇ ਸਟੇਸ਼ਨਾਂ ਤੇ ਲੈਣ ਜਾਂਦੇ ਹਾਂ ਆਪਾਂ।
ਨਹੀਂ ਦੇਖੋ ਉਹ ਨਹੀਂ, ਪਰ ਝੋਨੇ ਲਾਉਣ ਵਾਲੇ ਦੂਜੇ 'ਚ ਬਹੁਤ ਫਰਕ ਹੈ। ਝੋਨੇ ਲਾਉਣ ਵਾਲਾ ਆਇਆ ਤੇ ਚਲਾ ਗਿਆ, ਨਾਲੇ ਝੋਨਾ ਹਮੇਸ਼ਾ ਨਹੀਂ ਲੱਗਦੇ ਰਹਿਣਾ, ਕੱਲ੍ਹ ਨੂੰ ਕ੍ਰੌਪ ਚੇਂਜ ਹੋ ਜੂ, ਖਤਮ ਹੋ ਜੂ ਕਹਾਣੀ, ਠੀਕ ਹੈ ਜੀ।
ਹੂੰ। ਹਾਂਜੀ। ਹਾਂਜੀ।
ਮੈਕਨਾਈਜੇਸ਼ਨ ਵੀ ਲੋਕ ਟਰਾਈ ਕਰ ਰਹੇ ਆ, ਇਹ ਨਹੀਂ ਕਿ ਆਪਣੇ ਲੋਕਾਂ ਨੇ ਟਰਾਈ ਨਹੀਂ ਕੀਤੀ ਮਸ਼ੀਨਾਂ ਤੋਂ ਝੋਨਾ।
ਹਾਂਜੀ। ਹੂੰ।
ਜਦੋਂ ਉਹ ਵੈਲਿਡ ਮਸ਼ੀਨਾਂ ਬਣ ਜਾਣਗੀਆਂ, ਕੋਈ ਬੁਲਾਊਗਾ ਵੀ ਨਹੀਂ ਆਪਣਾ ਬੰਦਾ, ਠੀਕ ਹੈ ਜੀ।
ਹੂੰ।
ਪਰ ਮਸਲਾ ਇਹ ਹੈ ਕਿ ਇਹਨਾਂ ਨੇ ਇੱਕ ਨੀਤੀ ਤਹਿਤ ਲਿਆਂਦਾ ਝੋਨਾ ਲਾਉਣ ਵੇਲੇ, ਆਪਣੀ ਕੋਈ ਨੀਤੀ ਨਹੀਂ ਸੀ ਸਰਕਾਰ ਦੀ, ਸਰਕਾਰ ਨੇ ਕੋਈ ਐਡਾਂ ਨਹੀਂ ਦਵਾਈਆਂ ਕਿ ਆਓ ਸਾਡੇ ਝੋਨਾ ਲਾਓ, ਠੀਕ ਹੈ ਜੀ।
ਹੂੰ। ਹਾਂਜੀ।
ਉਹ ਨੀਤੀ ਤਹਿਤ ਇੱਥੇ ਲਿਆਂਦੇ, ਇੱਥੇ ਲਿਆ ਕੇ ਵਸਾਏ।
ਹੂੰ।
ਪੰਜਾਬ ਨੇ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਲੁਧਿਆਣੇ ਵਰਗੀ ਥਾਂ ਤੇ ਘਰ ਦਿੱਤੇ।
ਹੂੰ।
ਜਦੋਂ ਲੋਕਾਂ ਨੇ ਉਹਦੇ ਤੇ ਇਤਰਾਜ਼ ਕੀਤਾ ਤੇ ਚੰਦੂ ਮਾਜਰੇ ਨੇ ਸਟੇਟਮੈਂਟ ਦਿੱਤੀ ਕਿ ਵੀ ਇਹ ਆਪਣਾ ਇਹ ਮਾਹੌਲ ਖਰਾਬ ਕਰ ਰਹੇ ਆ, ਹੈ ਘਰ ਦੇਣਾ ਤਾਂ ਬਣਦਾ ਇਹਨਾਂ ਨੂੰ, ਜਿਹੜੇ ਵਿਰੋਧ ਕਰ ਰਹੇ ਆ ਉਹਨਾਂ ਦੇ ਖਿਲਾਫ ਸਟੇਟਮੈਂਟਸ ਦਿੱਤੀਆਂ।
ਹੂੰ। ਹੂੰ। ਜਿਹੜੇ ਵਿਰੋਧ ਕਰ ਰਹੇ ਸੀ ਉਹਨਾਂ ਦੇ ਖਿਲਾਫ। ਹੂੰ। ਹਾਂਜੀ।
ਉਹ ਉਸ ਸਮੇਂ ਦੇ ਹਿੰਦੁਸਤਾਨ ਟਾਈਮਸ 'ਚ, ਇੰਡੀਆ ਟੁਡੇ ਛਪੀਆਂ, ਠੀਕ ਹੈ।
ਪਰ ਹੁਣ ਯੂਥ ਅਕਾਲੀ ਦਲ ਦੇ ਵਰਕਰ ਉੱਥੇ ਆਏ ਸੀ, ਸਰਬਜੀਤ ਸਿੰਘ ਝਿੰਜਰ ਆਏ ਸੀ ਤੁਹਾਡੇ।
ਉਹ ਹੁਣ ਆਏ ਆ ਕਿ ਵੀ ਜਾਂ ਤਾਂ ਆਪਦੇ ਪਾਸਟ ਬਾਰੇ ਨਹੀਂ, ਹਾਂ ਉਹ ਪਰ ਕਿੰਨੀ ਕੁ ਦੇਰ ਆਏ ਨਾ, ਉਹਨਾਂ ਨੇ ਲਾਸ਼ ਦੇ ਇੱਕ ਪਾਸੇ ਫੋਟੋ ਖਿਚਾਈ, ਦੂਜੇ ਪਾਸੇ ਫੋਟੋ ਖਿਚਾਈ ਹੈ, ਇੱਕ ਪਾਸੇ ਇੱਕ ਰੀਲ ਪਾਈ ਤੇ ਗਾਇਬ ਹੋ ਗਏ।
ਹੂੰ। ਹੂੰ।
ਉਦੋਂ ਬਾਅਦ ਨਜ਼ਰ ਆਏ ਤਿੰਨ ਦਿਨਾਂ 'ਚ ਕਿਤੇ ਕੋਈ ਅਕਾਲੀ ਦਲ ਦਾ ਨਜ਼ਰ ਆਇਆ ਹੋਵੇ ਉੱਥੇ, ਉਹਨਾਂ ਨੂੰ ਫਿਰ ਵੋਟ ਦੀ ਫਿਕਰ ਆਵੇ।
ਹੂੰ। ਹੂੰ। ਹੂੰ।
ਸੋ ਦੂਜੀ ਗੱਲ ਇਹ ਆ ਕਿ ਉਦੋਂ ਬਾਅਦ ਜਿਹੜਾ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਜਦੋਂ ਕਿ ਮਨਰੇਗਾ ਆ ਗਈ ਤੇ ਸਕੀਮਸ ਆ ਗਈਆਂ, ਅਰਬਨ migration ਬਹੁਤ ਵੱਡਾ ਇਸ਼ੂ ਬਣ ਗਿਆ, ਤਾਂ ਉਦੋਂ ਬਾਅਦ ਇਹ ਜਿਹੜੀ ਫੈਕਟਰ ਹੈਗਾ ਘਟ ਗਿਆ।
ਹਾਂਜੀ।
ਹੁਣ ਕਈ ਥਾਵਾਂ ਤੇ ਤੀਹ ਚਾਲੀ ਪਰਸੈਂਟ ਡ੍ਰੌਪ ਆ ਗਈ, ਕਈ ਜਗ੍ਹਾ ਉਹ ਆਪਦੀਆਂ ਵਾਈਫਸ ਨੂੰ ਛੱਡੇ ਆਉਂਦੇ ਆ, ਆਪ ਆਉਂਦੇ ਆ ਇੱਥੇ ਕੰਮ ਕਰਨ ਵਾਸਤੇ। ਪਰ ਪੰਜਾਬ ਫੇਰ ਵੀ ਇੱਕ ਲਿਊਕਰੇਟਿਵ ਡੈਸਟੀਨੇਸ਼ਨ ਬਣਾਈ ਰੱਖੀ ਗਈ। ਹੁਣ ਜਿਹੜਾ ਲੋਕ ਆ ਰਹੇ ਆ ਪਿਛਲੇ ਦਸ ਪੰਜ ਸੱਤ ਸਾਲਾਂ ਤੋਂ ਪੰਜਾਬ 'ਚ ਜ਼ਿਆਦਾ ਆ ਰਹੇ ਆ, ਉਹ ਮੁਸਲਿਮ ਆ ਰਿਹਾ ਹੈ, ਕਿਉਂਕਿ ਉਹ ਯੋਗੀ ਤੋਂ ਤੇ ਹੋਰ ਹਿੰਦੂਤਵੀ ਪੋਲਿਟਿਕਸ ਤੋਂ ਤੰਗ ਆ, ਉਹਨੂੰ ਐਂ ਲੱਗਦਾ ਮੈਂ ਪੰਜਾਬ 'ਚ ਵਸ ਜਾ।
ਹੂੰ। ਹੂੰ। ਹੂੰ।
ਉਹ ਬਿਲਕੁਲ ਡਿਫਰੈਂਟ ਹੈਗਾ। ਉਹ ਜਾਂ ਠੇਕੇਦਾਰ ਆ ਰਿਹਾ, ਕੋਈ ਟਾਈਲਾਂ ਦਾ ਠੇਕੇਦਾਰ ਆ, ਕੋਈ ਸਬਜ਼ੀ ਮੰਡੀਆਂ ਦਾ ਠੇਕੇਦਾਰ ਆ, ਕੋਈ ਰਿਟੇਲ 'ਚ ਆ ਰਿਹਾ, ਕੋਈ ਆ ਸ਼ੰਮਾ ਬਰਿਆਨੀ ਬਰੂਨੀ ਤੁਹਾਨੂੰ ਆਮ ਹੀ ਇੱਥੇ ਆਉਣਗੀਆਂ, ਠੀਕ ਹੈ ਨਾ।
ਹਾਂਜੀ। ਆਪਾਂ ਸਬਜ਼ੀ ਮੰਡੀ ਚਲੇ ਜਾਂਦੇ ਹਾਂ, ਉੱਥੇ ਸਾਰੇ ਇਹੀ ਬੈਠੇ ਨੇ। ਹਾਂਜੀ। ਹਾਂਜੀ। ਸਾਰਾ।
ਇਸ ਤਰ੍ਹਾਂ ਦੇ ਲੋਕ ਆ ਰਹੇ ਆ, ਦੁਕਾਨਾਂ ਖਰੀਦ ਰਹੇ, ਕੱਪੜੇ ਦੇ ਦੁਕਾਨਾਂ ਖਰੀਦ ਰਹੇ ਆ, ਤੇ ਉਹ ਵੀ ਬਹੁਤ ਵੱਡੀ ਕੱਲ੍ਹ ਨੂੰ ਪ੍ਰੋਬਲਮ ਬਣਨੀ।
ਹੂੰ। ਪਰ ਜੇ ਇਹਨਾਂ ਤੇ ਮੰਨ ਲਓ ਬੈਰੀਅਰ ਲੱਗ ਵੀ ਜਾਂਦਾ, ਕੀ ਪੰਜਾਬ ਦੇ ਲੋਕ ਤਿਆਰ ਨੇ ਇਹ ਕੰਮ ਕਰਨ ਲਈ ਜਿਹੜੇ ਇਹ ਕੰਮ ਕਰਦੇ ਨੇ?
ਮੈਨੂੰ ਗੱਲ ਦੱਸੋ ਵੀ ਦੁਕਾਨ ਖੋਲ੍ਹਣ ਨੂੰ ਕਿਹਦਾ ਜੀ ਨਹੀਂ ਕਰਦਾ ਹੋਊਗਾ, ਜਾਂ ਫੂਡ ਜੁਆਇੰਟ ਨਹੀਂ ਨਹੀਂ ਫੂਡ ਜੁਆਇੰਟ ਖੋਲ੍ਹਣ ਦਾ ਕਿਉਂ ਨਹੀਂ ਜੀ ਕਰਦਾ ਹੋਊਗਾ?
ਪਰ ਕਿਉਂਕਿ ਜਿਸ ਤਰੀਕੇ ਨਾਲ ਨੌਜਵਾਨੀ ਆ। ਹੂੰ।
ਫੂਡ ਜੁਆਇੰਟ ਆਪਣੇ ਮੁੰਡੇ ਖੋਲ੍ਹਦੇ ਹੀ ਆ, ਬੜੇ ਕਾਮਯਾਬ ਆ ਕਈ।
ਹੂੰ। ਪਰ ਜੇ ਪਰ ਸਰ ਜਿਸ ਤਰੀਕੇ ਨਾਲ ਮੰਨ ਲਓ ਚੱਲ ਰਿਹਾ ਮਾਹੌਲ ਚੱਲ ਰਿਹਾ, ਮੰਨ ਲਓ ਮੇਰੇ ਨਾਲ ਦੇ ਆਪਾਂ ਗੱਲ ਕਰ ਲੈਂਦੇ ਹਾਂ, ਮੰਨ ਲਓ ਪਿੰਡਾਂ ਦੀ ਗੱਲ ਕਰ ਲੈਂਦੇ ਹਾਂ, ਮੇਰੇ ਨਾਲ ਦੇ ਜਿੰਨੇ ਮੁੰਡੇ ਸੀ ਜਿਹੜੇ ਮੇਰੇ ਨਾਲ ਪੜ੍ਹੇ, ਉਹਨਾਂ ਚੋਂ ਇੱਕ ਵੀ ਇੱਥੇ ਨਹੀਂ ਰਿਹਾ, ਸਾਰੇ ਬਾਹਰ ਨੇ, ਕੈਨੇਡਾ ਅਮਰੀਕਾ ਨੇ।
ਨਹੀਂ ਨਹੀਂ ਵੇਖੋ ਇਹ ਇਹ ਕਹਿ
ਪਿੰਡਾਂ ਦੇ ਵਿੱਚ ਪਹਿਲਾਂ ਦੋ ਦੋ ਜਵਾਕ ਹੁੰਦੇ ਸੀ, ਹੁਣ ਇੱਕ ਇੱਕ ਜਵਾਕ ਹੈ ਮੈਕਸੀਮਮ, ਤੇ ਸਾਰਿਆਂ ਨੂੰ ਐਂ ਆ ਜਿਨ੍ਹਾਂ ਨੇ ਪਲੱਸ ਟੂ ਕਰ ਲਈ ਚਲੇ ਗਏ, ਤੇ ਜਿਨ੍ਹਾਂ ਨੇ ਕਰਨੀ ਆ ਉਹਨਾਂ ਨੂੰ ਐਂ ਆ ਵੀ ਅਸੀਂ ਕੈਨੇਡਾ ਅਮਰੀਕਾ ਜਾਣਾ।
ਨਹੀਂ, ਉਹ ਵੇਖੋ ਆਏ ਹੁਣ ਸੌਖਾ ਵੀ ਨਹੀਂ ਰਿਹਾ, ਹੁਣ ਘੱਟ ਗਏ ਐਤਕੀ ਵਾਰ ਕਾਲਜਸ ਦੀ ਐਡਮਿਸ਼ਨਾਂ ਵੱਧ ਗਈਆਂ।
ਹੂੰ
ਮੋਮੈਂਟਰੀ ਜੇ ਅੱਠ ਦਸ ਸਾਲ ਇਹ ਕੁਝ ਹੋ ਗਿਆ ਤਾਂ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ, ਜੇ ਚਲੋ ਹੋਰ ਪੰਜ ਸਾਲ ਹੋ ਜਾਊਗਾ, ਆਪਾਂ ਇਹ ਨਹੀਂ ਕਹਿ ਸਕਦੇ ਕਿ ਹਮੇਸ਼ਾ ਵਾਸਤੇ ਟ੍ਰੈਂਡ ਬਣ ਗਿਆ।
ਹੂੰ ਹੂੰ ਹਾਂਜੀ।
ਦੂਜੀ ਗੱਲ ਆਹ ਕਹਿਣਾ ਵੀ ਆਪਣੇ ਬੰਦੇ ਕੰਮ ਨਹੀਂ ਕਰਦੇ, ਆਪਣੇ ਬੰਦਿਆਂ ਦਾ ਪਿਛਲੇ ਪੰਜ ਹਜ਼ਾਰ ਸਾਲ ਜਾਂ ਦੋ ਹਜ਼ਾਰ ਸਾਲ ਦੀ ਹੈ ਤਾਂ ਆਪਣੀ ਹਿਸਟਰੀ ਆ ਕਿ ਆਪਾਂ ਕੰਮ ਕਰਦੇ ਸੀ, ਠੀਕ ਆ, ਤੇ ਆਪਾਂ ਉਹੀ ਨਸਲ ਆ ਨਾ, ਕੋਈ ਇੱਕ ਵਾਰੀ ਜੇ ਆਪਾਂ ਕੋਈ ਆਰਾਮ 'ਚ ਪੈ ਗਏ ਥੋੜਾ ਵੀ ਨਸਲ ਬਦਲ ਗਈ ਆਪਣੀ, ਠੀਕ ਹੈ।
ਹੂੰ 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 ਪਰ ਕੀ ਮਿਸਗਾਈਡ ਕੀਤਾ ਗਿਆ ਫਿਰ?
ਇਹੀ ਬੱਚੇ ਆਪਣੇ ਬਾਹਰ ਜਾ ਕੇ ਕਿੰਨੇ ਮਿਹਨਤੀ ਆ, ਤੇ ਇਹਦਾ ਮਤਲਬ ਇਹਦਾ ਮਤਲਬ ਨੁਕਸ ਕੀ ਆ?
ਉੱਥੇ ਜਾ ਕੇ ਕੰਮ ਕਰਦੇ ਨੇ ਸਾਰੇ।
ਨੁਕਸ ਤਾਂ ਐਨਵਾਇਰਮੈਂਟ ਦੇਣ ਚ ਆ ਨਾ।
ਹੂੰ ਹੂੰ
ਜੇ ਮਾਹੌਲ ਹੀ ਨਹੀਂ ਦੇਵਾਂਗੇ ਆਪਾਂ ਤਾਂ ਉਹ ਕੰਮ ਨਹੀਂ, ਆਪਾਂ ਕਹਿੰਦੇ ਇੱਥੇ ਕੰਮ ਨਹੀਂ ਕਰਦਾ, ਵੀ ਕਿਉਂ ਨਹੀਂ ਕਰਦਾ ਕੰਮ?
ਹੂੰ
ਕਿਉਂਕਿ ਆਪਾਂ ਮਾਹੌਲ ਹੀ ਨਹੀਂ ਦਿੰਦੇ ਪਏ ਉਹਨੂੰ।
ਹੂੰ
ਮੈਨੂੰ ਦੱਸੋ ਕਿ ਕਿੰਨੇ ਬੱਚਿਆਂ ਨੂੰ ਆਪਾਂ ਇਹ ਕਿਹਾ ਕਿ ਆ ਭਾਈ ਤੈਨੂੰ ਅਸੀਂ ਬਿਜ਼ਨਸ ਦੀ ਮੈਂਟੋਰਿੰਗ ਕਰਦੇ, ਠੀਕ ਹੈ ਨਾ।
ਹੂੰ
ਬੱਚਾ ਆਉਂਦਾ, ਉਹ ਵਿਚਾਰਾ ਧੱਕੇ ਖਾਂਦੇ ਕੁਝ ਸਿੱਖਦਾ, ਫਿਰ ਉਹ ਇੱਕ ਬਿਜ਼ਨਸ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਉਹਨੂੰ ਕੋਈ ਵੈਂਚਰ ਕੈਪੀਟਲ ਨਹੀਂ ਮਿਲ ਰਿਹਾ, ਉਹਨੂੰ ਕੋਈ ਸਲਾਹਕਾਰ ਨਹੀਂ ਮਿਲਦੀ।
ਹੂੰ ਹੂੰ ਹੂੰ
ਵੇਖੋ ਆਪਾਂ ਪੰਦਰਾਂ ਪੀੜ੍ਹੀਆਂ ਤੋਂ ਮੈਂ ਜ਼ਿਮੀਂਦਾਰਾ ਕਰਦੇ ਆ ਰਹੇ ਹਾਂ, ਪੰਦਰਵੀਂ ਪੀੜ੍ਹੀ ਸੋਲ੍ਹਵੀਂ ਪੀੜ੍ਹੀ ਆ ਕੇ ਬਿਜ਼ਨਸ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹ ਵਿਚਾਰਿਆਂ ਨੂੰ ਪ੍ਰੋਬਲਮਸ ਤਾਂ ਆਉਣਗੀਆਂ।
ਹਾਂਜੀ। ਹੂੰ
ਇੱਕ ਜਿਹੜੀ ਲਰਨਿੰਗ ਆਪਣੀ ਫੈਮਿਲੀ ਦੀ, ਜਿਹੜੀ ਆਪਾਂ ਇੱਕ ਜਿਵੇਂ ਕਿ ਵੀ ਹੁਣ ਕਿਹੜੀ ਸਪਰੇਅ ਕਰਨੀ ਆ, ਸੁੰਡੀ ਕਿਹੜੀ ਪੈ ਗਈ ਹਨਾ, ਵੀ ਆਹ ਜ਼ਮੀਨ 'ਚ ਕੀ ਪ੍ਰੋਬਲਮ ਆਊਗੀ, ਉਹ ਆਪਣੇ ਇਨਹੈਰੈਂਟ ਆ।
ਪਰ ਹੂੰ ਹੂੰ
ਆਪਾਂ ਆਪਦੇ ਕਿਸੇ ਰਿਸ਼ਤੇਦਾਰ ਨੂੰ ਪੁੱਛ ਲਿਆ, ਨਹੀਂ ਤਾਂ ਉਹ ਆਇਆ ਉਹਨੇ ਸਲਾਹ ਦੇਤੀ।
ਹੂੰ
ਜਦੋਂ ਆਪਾਂ ਬਿਜ਼ਨਸ ਕਰਨਾ ਸ਼ੁਰੂ ਕਰਦੇ ਹੋ, ਤੁਸੀਂ ਕੱਲ੍ਹ ਨੂੰ ਬਿਜ਼ਨਸ ਸ਼ੁਰੂ ਕਰ ਲਓ ਇੱਥੇ, ਲੈਟਸ ਸੇ ਤੁਸੀਂ ਕਹਿੰਦੇ ਹੋ ਜੀ ਮੈਂ ਆਪਣਾ ਪਾਣੀ ਪੈਕ ਕਰਨ ਦੀ ਜਾਂ ਫੈਕਟਰੀ ਲਾ ਲਈ, ਤੁਹਾਡੀ ਇੰਟੈਂਸ਼ਨ ਕਿੰਨੀ ਵੀ ਚੰਗੀ ਹੋਵੇ, ਤੁਸੀਂ ਕੈਪੀਟਲ ਨੂੰ ਕਿਵੇਂ ਮੈਨੇਜ ਕਰਨਾ ਹੈ, ਕਿਹੜਾ ਤਰੀਕੇ ਨਾਲ ਉਹ ਕਰਨਾ ਹੈ, ਉਹ ਤੁਹਾਨੂੰ ਦੱਸਣ ਵਾਲਾ ਕੌਣ ਆ?
ਹੂੰ ਹਾਂਜੀ ਹਾਂਜੀ। ਹੂੰ
ਕੋਈ ਵੀ ਨਹੀਂ, ਡੇ ਟੂ ਡੇ, ਠੀਕ ਹੈ।
ਹੂੰ ਹੂੰ।